ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਇੱਕ ਬੜੇ ਦਿਲਚਸਪ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਸ਼ਬਦ ਜ਼ੀਰੋ ਇੱਕ ਸੌ ਦਸ। ਇਹ ਨਾਂ ਸ਼ਾਇਦ ਕਈਆਂ ਨੇ ਸੁਣਿਆ ਹੋਵੇ ਆਨਲਾਈਨ। ਇਹ ਇੱਕ ਫਲਸਫਾ ਹੈ ਜੀ, ਜਿਹੜਾ ਮੁੱਖ ਤੌਰ ਤੇ ਸ਼ਬਦ ਜਾਂ ਅੰਗਰੇਜ਼ੀ 'ਚ ਕਹੀਏ ਤਾਂ ਵਰਡ ਦੇ ਸੰਕਲਪ ਦੁਆਲੇ ਘੁੰਮਦਾ ਹੈ। ਆਪਣੇ ਕੋਲ ਕਰਨ ਗਿੱਲ ਦੀ ਇੱਕ ਲਿਖਤ ਹੈ, ਸ਼ਬਦ ਸਰਬ ਵਿਆਪਕ ਸੱਚ, ਉਹਦੇ ਕੁਝ ਹਿੱਸੇ ਨੇ ਤੇ ਨਾਲ ਹੀ ਕਾਫੀ ਸਾਰੀਆਂ ਸੋਸ਼ਲ ਮੀਡੀਆ ਪੋਸਟਾਂ ਵੀ ਨੇ ਇਸ ਵਿਸ਼ੇ ਨਾਲ ਜੁੜੀਆਂ। ਤੇ ਅੱਜ ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਸਰੋਤਾਂ ਦੇ ਆਧਾਰ ਤੇ ਸਮਝੀਏ ਕਿ ਇਹ ਨਜ਼ਰੀਆ ਹੈ ਕੀ, ਹਕੀਕਤ ਬਾਰੇ, ਆਪਣੇ ਆਪ ਨੂੰ ਸਮਝਣ ਬਾਰੇ ਕੀ ਕਹਿੰਦਾ ਹੈ ਤੇ ਕਿਵੇਂ ਇਹ ਵੱਖ-ਵੱਖ ਸਪਿਰਚੁਅਲ ਆਈਡੀਆਜ਼ ਨਾਲ ਜੁੜਦਾ। ਸਭ ਤੋਂ ਵੱਡੀ ਗੱਲ ਜਿਹੜੀ ਇਹ ਕਹਿੰਦੇ ਨੇ, ਉਹ ਹੈ ਸਭ ਕੁਝ ਸ਼ਬਦ ਹੈ। ਹੁਣ ਇਹ ਸੁਣਨ ਨੂੰ ਬੜਾ ਅਜੀਬ ਲੱਗਦਾ ਹੈ ਨਾ, ਪਰ ਇਹਦਾ ਮਤਲਬ ਕੀ ਹੈ? ਚਲੋ ਫਿਰ ਖੋਲਦੇ ਹਾਂ ਇਸ ਗੱਲ ਨੂੰ। ਸਭ ਤੋਂ ਪਹਿਲਾਂ ਇਹ ਸ਼ਬਦ ਜ਼ੀਰੋ ਇੱਕ ਸੌ ਦਸ ਹੈ ਕੀ?
ਹਾਂਜੀ, ਵੇਖੋ, ਜਿਵੇਂ ਤੁਸੀਂ ਕਿਹਾ, ਸਰੋਤਾਂ ਮੁਤਾਬਿਕ ਇਹ ਜ਼ਿਆਦਾਤਰ ਇੱਕ ਆਨਲਾਈਨ ਮੌਜੂਦਗੀ ਆ, ਮਤਲਬ ਇੰਸਟਾਗ੍ਰਾਮ, ਐਕਸ, ਫੇਸਬੁੱਕ ਤੇ ਐਕਟਿਵ ਨੇ ਤੇ ਇਹ ਕਰਨ ਗਿੱਲ ਨਾਂ ਦੇ ਇੱਕ ਸ਼ਖਸ ਨਾਲ ਜੁੜਿਆ ਹੋਇਆ ਹੈ। ਮੁੱਢਲਾ ਵਿਚਾਰ ਇਹ ਪੇਸ਼ ਕਰਦੇ ਨੇ ਕਿ ਰੱਬ ਕੋਈ ਬੰਦਾ ਨਹੀਂ, ਕੋਈ ਵਿਅਕਤੀ ਨਹੀਂ, ਬਲਕਿ ਰੱਬ ਸ਼ਬਦ ਹੈ।
The multiverse is word. Each universe is simply a different expression.
ਤੇ ਇਹ ਫਲਸਫਾ ਐਵੇਂ ਕਹਿ ਲੋ ਵੱਖ-ਵੱਖ ਧਰਮਾਂ ਦੀਆਂ ਗੱਲਾਂ ਨੂੰ ਇੱਕ ਧਾਗੇ 'ਚ ਪਰੋਣ ਦੀ ਕੋਸ਼ਿਸ਼ ਕਰਦਾ। ਉਹ ਧਾਗਾ ਹੈ ਸ਼ਬਦ।
ਸਭ ਕੁਝ ਸ਼ਬਦ ਹੈ, ਇਹ ਤਾਂ ਬਹੁਤ ਵੱਡੀ ਗੱਲ ਕਹਿ ਦਿੱਤੀ। ਮਤਲਬ ਆਹ ਸਾਡੇ ਵਿਚਾਰ, ਸਾਡੇ ਜਜ਼ਬਾਤ, ਆਹ ਮਾਈਕ, ਬਾਹਰ ਦਰਖਤ, ਸਭ ਕੁਝ ਸਭ ਕੁਝ ਇੱਕੋ ਚੀਜ਼, ਸ਼ਬਦ ਦਾ ਹੀ ਰੂਪ ਆ। ਇਹ ਕਿਵੇਂ ਹੋ ਸਕਦਾ?
ਹਾਂਜੀ, ਇਹੀ ਇਹਨਾਂ ਦਾ ਕੇਂਦਰੀ ਸਿਧਾਂਤ ਆ। ਮਤਲਬ ਇਸ ਨਜ਼ਰੀਏ ਤੋਂ ਜਦੋਂ ਕਿਸੇ ਨੂੰ ਇਹ ਅਹਿਸਾਸ ਹੋ ਜਾਂਦਾ ਹੈ, ਹੈ ਨਾ, ਕਿ ਸਭ ਕੁਝ ਸ਼ਬਦ ਹੀ ਹੈ, ਤਾਂ ਫਿਰ ਉਹ ਜਿਹੜਾ ਵੱਖਰੇਪਨ ਦਾ ਭਰਮ ਆ, ਉਹ ਟੁੱਟ ਜਾਂਦਾ ਹੈ।
It is everything.
ਫਿਰ ਮੈਂ ਤੇ ਤੂੰ ਨਹੀਂ ਰਹਿੰਦਾ, ਆਹ ਮੇਰਾ ਤੇ ਉਹ ਤੇਰਾ ਨਹੀਂ ਰਹਿੰਦਾ। ਸਿਰਫ ਇੱਕੋ ਹੀ ਚੀਜ਼ ਬਚਦੀ ਹੈ, ਇੱਕ ਯੂਨੀਵਰਸਲ ਤੱਥ, ਸ਼ਬਦ।
Is me.
ਇਹ ਥੋੜਾ ਜਿਹਾ ਪੈਂਥੀਇਜ਼ਮ ਜਾਂ ਪੈਨੈਂਥੀਇਜ਼ਮ ਵਰਗਾ ਲੱਗਦਾ ਹੈ।
ਅੱਛਾ, ਮਤਲਬ ਅ, ਜਿਵੇਂ ਕਹਿੰਦੇ ਨੇ ਕਿ ਬ੍ਰਹਿਮੰਡ ਹੀ ਰੱਬ ਹੈ, ਜਾਂ ਰੱਬ ਬ੍ਰਹਿਮੰਡ ਵਿੱਚ ਵੀ ਹੈ ਤੇ ਉਸ ਤੋਂ ਪਰੇ ਵੀ।
ਬਿਲਕੁਲ, ਕੁਝ ਉਸੇ ਤਰ੍ਹਾਂ ਦੀ ਗੱਲ ਹੈ, ਪਰ ਇਹ ਸ਼ਬਦ ਦੇ ਜ਼ਰੀਏ ਉਸੇ ਚੀਜ਼ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਠੀਕ ਹੈ, ਤਾਂ ਜੇ ਸਭ ਕੁਝ ਸ਼ਬਦ ਹੈ, ਫਿਰ ਸਵੈ ਬੋਧ, ਮਤਲਬ ਆਪਣੇ ਆਪ ਨੂੰ ਜਾਣਨਾ, ਉਹ ਕਿਵੇਂ ਹੁੰਦਾ? ਲਿਖਤਾਂ ਚ ਆਉਂਦਾ, ਸ਼ਬਦ ਦਾ ਅਨੁਭਵ ਹੀ ਸਵੈ ਅਨੁਭਵ ਹੈ। ਕੀ ਮਤਲਬ ਇਹਦਾ?
ਹਾਂਜੀ, ਬਿਲਕੁਲ। ਇਹ ਕਹਿੰਦੇ ਨੇ ਕਿ ਸ਼ਬਦ ਨੂੰ ਸਮਝ ਕੇ, ਉਹਨੂੰ ਮਹਿਸੂਸ ਕਰਕੇ ਹੀ ਅਸੀਂ ਆਪਣੇ ਅਸਲੀ ਆਪੇ ਨੂੰ ਜਾਣ ਸਕਦੇ ਹਾਂ। ਤੇ ਇਹਦੇ ਲਈ ਇੱਕ ਅਭਿਆਸ ਵੀ ਦੱਸਦੇ ਨੇ, ਉਹ ਹੈ ਆਪਣੇ ਵਿਚਾਰਾਂ ਨੂੰ ਦੇਖਣਾ, ਬਿਨਾਂ ਉਹਨਾਂ 'ਚ ਉਲਝੇ, ਬਿਨਾਂ ਉਹਨਾਂ ਨੂੰ ਚੰਗਾ ਮਾੜਾ ਕਹੇ, ਬਸ ਦੇਖਣਾ ਤੇ ਪਹਿਚਾਣਨਾ ਕਿ ਇਹ ਵੀ ਸ਼ਬਦ ਦਾ ਹੀ ਇੱਕ ਰੂਪ ਨੇ।
ਸਿਰਫ ਲੇਬਲ ਲਾਉਣਾ ਕਿ ਇਹ ਸ਼ਬਦ ਹੈ?
ਨਹੀਂ, ਸਿਰਫ ਲੇਬਲ ਨਹੀਂ, ਮਕਸਦ ਇੱਕ ਦੂਰੀ ਬਣਾਉਣਾ ਹੈ।
In the beginning, there was nothing.
ਜਿਵੇਂ ਆਪਾਂ ਆਸਮਾਨ 'ਚ ਬੱਦਲ ਦੇਖਦੇ ਹਾਂ, ਹੈ ਨਾ, ਆਪਾਂ ਜਾਣਦੇ ਹਾਂ ਕਿ ਆਪਾਂ ਬੱਦਲ ਨਹੀਂ ਹਾਂ, ਆਪਾਂ ਦੇਖਣ ਵਾਲੇ ਹਾਂ।
No light, no sound, no form.
ਉਹੀ ਗੱਲ ਇੱਥੇ, ਜਦੋਂ ਵਿਚਾਰ ਨੂੰ ਸਿਰਫ ਸ਼ਬਦ ਕਹਿ ਕੇ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਇਹ ਵਿਚਾਰ ਨਹੀਂ ਹਾਂ, ਅਸੀਂ ਉਹ ਚੇਤਨਾ ਹਾਂ, ਉਹ ਅਵੇਅਰਨੈਸ ਹਾਂ ਜਿਹੜੀ ਇਹਨਾਂ ਵਿਚਾਰਾਂ ਨੂੰ ਦੇਖ ਰਹੀ ਹੈ। ਇਹ ਓਸ਼ੋ ਦੀ ਸਾਖੀ ਭਾਵ ਵਾਲੀ ਗੱਲ ਨਾਲ ਕਾਫੀ ਮਿਲਦਾ ਜੁਲਦਾ ਹੈ।
ਹਾਂ, ਇਹ ਤਾਂ ਬੜੀ ਇੰਟਰਸਟਿੰਗ ਟੈਕਨੀਕ ਲੱਗਦੀ ਹੈ ਵਿਚਾਰਾਂ ਨੂੰ ਦੇਖਣ ਵਾਲੀ। ਪਰ ਇਹ ਫਲਸਫਾ ਸਿਰਫ ਅੰਦਰ ਦੀ ਗੱਲ ਨਹੀਂ ਕਰਦਾ, ਇਹਨੂੰ ਵੱਖ-ਵੱਖ ਧਰਮਾਂ ਨਾਲ ਵੀ ਜੋੜਿਆ ਗਿਆ ਹੈ, ਹੈ ਨਾ? ਉਹ ਕਿਵੇਂ? ਕਿ ਸਿਰਫ ਉੱਪਰੋਂ ਉੱਪਰੋਂ ਮਿਲਾਇਆ ਗਿਆ ਹੈ ਜਾਂ ਕੋਈ ਗਹਿਰੀ ਸਾਂਝ ਦੱਸੀ ਹੈ?
ਵੇਖੋ, ਸਰੋਤ ਤਾਂ ਇਹੀ ਦਾਅਵਾ ਕਰਦੇ ਨੇ ਕਿ ਇਹ ਸਾਂਝ ਬਹੁਤ ਗਹਿਰੀ ਹੈ। ਉਹ ਕਹਿੰਦੇ ਨੇ ਕਿ ਵੱਖ-ਵੱਖ ਧਰਮ ਭਾਵੇਂ ਸ਼ਬਦ ਵੱਖਰੇ ਵਰਤਦੇ ਹੋਣ, ਇਸ਼ਾਰਾ ਇੱਕੋ ਪਾਸੇ ਕਰ ਰਹੇ ਨੇ। ਜਿਵੇਂ ਉਹ ਹਿੰਦੂ ਧਰਮ 'ਚ ਵੇਦਾਂ ਉਪਨਿਸ਼ਦਾਂ ਦੀ ਗੱਲ ਕਰਦੇ ਨੇ, ਜਿੱਥੇ ਸ਼ਬਦ ਜਾਂ ਵਾਕ ਨੂੰ ਬ੍ਰਹਮ ਦੇ ਬਰਾਬਰ ਦੱਸਿਆ ਗਿਆ ਹੈ। ਫਿਰ ਸਿੱਖ ਧਰਮ 'ਚ Guru Granth Sahib ਦੀ ਸ਼ਬਦ ਗੁਰੂ ਦੀ ਸਿੱਖਿਆ, ਜਿੱਥੇ ਸ਼ਬਦ ਯਾਨੀ ਗੁਰਬਾਣੀ ਜਾਂ ਨਾਮ ਹੀ ਗੁਰੂ ਹੈ। ਤੇ ਈਸਾਈ ਧਰਮ 'ਚ ਜੌਨ ਦੀ ਇੰਜੀਲ ਦੀ ਸ਼ੁਰੂਆਤ "In the beginning was the Word" ਉਹਦੇ ਨਾਲ ਜੋੜਦੇ ਨੇ।
ਅੱਛਾ।
ਹਾਂਜੀ, ਤੇ ਕਹਿੰਦੇ ਨੇ ਕਿ ਇਹ ਸਭ ਉਸੇ ਇੱਕ ਸੱਚਾਈ ਯਾਨੀ ਸ਼ਬਦ ਵੱਲ ਹੀ ਇਸ਼ਾਰਾ ਕਰ ਰਹੇ ਨੇ।
ਤਾਂ ਇੱਕ ਤਰ੍ਹਾਂ ਨਾਲ ਪੁਰਾਣੀ ਸ਼ਰਾਬ ਨਵੀਂ ਬੋਤਲ 'ਚ ਪਾਉਣ ਵਾਲੀ ਗੱਲ ਹੋਈ, ਕਿਉਂਕਿ ਭਾਰਤੀ ਪਰੰਪਰਾਵਾਂ 'ਚ ਤਾਂ ਸ਼ਬਦ ਦਾ ਜ਼ਿਕਰ ਬਹੁਤ ਪੁਰਾਣਾ ਤੇ ਗਹਿਰਾ ਹੈ। ਕੀ ਸ਼ਬਦ ਜ਼ੀਰੋ ਜ਼ੀਰੋ ਉਹੀ ਗਹਿਰਾਈ ਫੜ ਰਿਹਾ ਹੈ?
ਹਾਂ, ਇਹ ਸਵਾਲ ਬਹੁਤ ਜ਼ਰੂਰੀ ਆ ਤੇ ਇਹ ਗੱਲ ਤਾਂ ਪੱਕੀ ਆ ਕਿ ਸ਼ਬਦ ਜ਼ੀਰੋ ਜ਼ੀਰੋ ਭਾਰਤੀ ਸੋਚ ਤੋਂ ਬਹੁਤ ਪ੍ਰਭਾਵਿਤ ਆ। ਆਪਾਂ ਥੋੜ੍ਹਾ ਜਿਹਾ ਸਮਝੀਏ ਕਿ ਭਾਰਤ 'ਚ ਸ਼ਬਦ ਦਾ ਮਤਲਬ ਕੀ ਲਿਆ ਜਾਂਦਾ ਰਿਹਾ। ਸੰਸਕ੍ਰਿਤ 'ਚ ਤਾਂ ਸ਼ਬਦ ਦਾ ਮਤਲਬ ਸਿੱਧਾ-ਸਿੱਧਾ ਆਵਾਜ਼ ਜਾਂ ਲਫ਼ਜ਼ ਹੈ। ਫਿਲਾਸਫੀ 'ਚ ਇਹ ਸ਼ਬਦ ਪ੍ਰਮਾਣ ਵੀ ਹੈ, ਯਾਨੀ ਵੇਦਾਂ ਜਾਂ ਕਿਸੇ ਗੁਰੂ ਦੀ ਗੱਲ ਨੂੰ ਸਬੂਤ ਮੰਨਣਾ। ਪਰ ਜਿਹੜੀਆਂ ਰਹੱਸਵਾਦੀ ਮਿਸਟੀਕਲ ਪਰੰਪਰਾਵਾਂ ਨੇ, ਉੱਥੇ ਇਹਦਾ ਮਤਲਬ ਬਹੁਤ ਡੂੰਘਾ ਹੈ। ਉੱਥੇ ਸ਼ਬਦ ਇੱਕ ਅੰਦਰੂਨੀ ਆਵਾਜ਼ ਆ, ਇੱਕ ਬ੍ਰਹਮ ਧੁਨੀ, ਜਿਹਨੂੰ ਅਨਾਹਤ ਸ਼ਬਦ ਕਹਿੰਦੇ ਨੇ, ਯਾਨੀ ਉਹ ਆਵਾਜ਼ ਜੋ ਬਿਨਾਂ ਕਿਸੇ ਟਕਰਾਅ ਦੇ ਪੈਦਾ ਹੁੰਦੀ ਹੈ।
Anhad Shabad, ਅਣਵਜਾਈ ਧੁਨੀ।
ਹਾਂਜੀ, ਇਸ ਨੂੰ ਅਣਹਦ ਨਾਦ ਜਾਂ ਸੁਣਨਯੋਗ ਜੀਵਨ ਧਾਰਾ ਵੀ ਕਹਿੰਦੇ ਨੇ। ਇਹ ਮੰਨਿਆ ਜਾਂਦਾ ਹੈ ਕਿ ਇਹ ਬ੍ਰਹਮੰਡ ਦੀ ਉਹ ਸਿਰਜਣਾਤਮਕ ਸ਼ਕਤੀ ਆ ਜਿਹੜੀ ਲਗਾਤਾਰ ਗੂੰਜ ਰਹੀ ਆ, ਪਰ ਸਾਨੂੰ ਆਮ ਤੌਰ ਤੇ ਸੁਣਦੀ ਨਹੀਂ। ਡੂੰਘੇ ਧਿਆਨ 'ਚ ਇਹ ਸੁਣਾਈ ਦਿੰਦੀ ਆ।
ਵਾਹ, ਇਹ ਤਾਂ ਬੜੀ ਰਹੱਸਮਈ ਗੱਲ ਲੱਗਦੀ ਹੈ। ਤੇ ਸਿੱਖ ਧਰਮ 'ਚ ਸ਼ਬਦ ਗੁਰੂ, ਉਹਦਾ ਕੀ ਮਤਲਬ ਹੈ?
ਸਿੱਖ ਧਰਮ 'ਚ ਸ਼ਬਦ ਦੇ ਮੁੱਖ ਤੌਰ ਤੇ ਦੋ ਅਰਥ ਨੇ। ਇੱਕ ਤਾਂ ਗੁਰਬਾਣੀ, ਜੋ Guru Granth Sahib 'ਚ ਦਰਜ ਹੈ। ਦੂਜਾ ਪਰਮਾਤਮਾ ਦਾ ਨਾਮ ਜਾਂ Hukam, ਜਿਸ ਨੂੰ ਵਾਹਿਗੁਰੂ ਕਹਿੰਦੇ ਆ। ਸ਼ਬਦ ਗੁਰੂ ਦਾ ਮਤਲਬ ਹੈ ਕਿ ਅਸਲੀ ਸਦੀਵੀ ਗੁਰੂ ਕੋਈ ਸਰੀਰ ਨਹੀਂ, ਬਲਕਿ ਇਹੀ ਸ਼ਬਦ, ਇਹੀ ਗੁਰਬਾਣੀ, ਇਹੀ ਨਾਮ ਹੈ। ਇਸ ਨਾਲ ਜੁੜ ਕੇ, ਜਿਸ ਨੂੰ ਕਮਾ ਕੇ ਹੀ ਹਉਮੈ ਜਾਂ ਈਗੋ ਖਤਮ ਹੁੰਦੀ ਹੈ ਤੇ ਰੱਬ ਨਾਲ ਮਿਲਾਪ ਹੁੰਦਾ ਹੈ। ਸਰੋਤਾਂ 'ਚ ਇੱਕ ਬੜੀ ਸੋਹਣੀ ਤੁਕ ਦਾ ਜ਼ਿਕਰ ਆਉਂਦਾ, ਨਾਨਕ ਕੇ ਘਰ ਕੇਵਲ ਨਾਮ।
ਹਾਂਜੀ।
ਮਤਲਬ Guru Nanak ਦੇ ਘਰ, ਯਾਨੀ ਉਸ ਉੱਚੀ ਸੁਰਤ ਦੀ ਅਵਸਥਾ 'ਚ ਸਿਰਫ ਨਾਮ ਯਾਨੀ ਸ਼ਬਦ ਹੀ ਹੈ, ਕੇਵਲ ਸ਼ਬਦ ਵਰਤਿਆ ਗਿਆ।
ਕਿਉਂ?
ਸਰੋਤ ਕਹਿੰਦੇ ਨੇ ਕਿ ਸ਼ਬਦ ਤਾਂ ਦਰਿਆ ਵਾਂਗ ਹੈ ਤੇ ਬਾਕੀ ਰਸਮਾਂ ਰਿਵਾਜ, ਫਲਸਫੇ, ਉਹ ਸਭ ਪਿਆਲਿਆਂ ਵਾਂਗ ਨੇ ਜਿਨ੍ਹਾਂ ਨਾਲ ਆਪਾਂ ਉਸ ਦਰਿਆ ਨੂੰ ਮਾਪਣ ਦੀ ਕੋਸ਼ਿਸ਼ ਕਰਦੇ ਹਾਂ। ਸ਼ਬਦ ਅੱਗ ਹੈ, ਬਾਕੀ ਸਭ ਸਿਰਫ ਉਸ ਅੱਗ ਦੀ ਗਰਮੀ ਦੀਆਂ ਗੱਲਾਂ ਨੇ।
In the beginning, there was nothing.
ਨਾਨਕ ਦੇ ਘਰ ਪਹੁੰਚਣ ਦਾ ਮਤਲਬ ਹੈ ਕਿ ਬਾਹਰਲੀ ਪਾਲ ਖਤਮ ਹੋ ਗਈ, ਕਿਉਂਕਿ ਜਿਸ ਨੂੰ ਲੱਭ ਰਹੇ ਸੀ ਉਹ ਤਾਂ ਪਹਿਲਾਂ ਹੀ ਅੰਦਰ ਮੌਜੂਦ ਹੈ।
No light, no sound, no form.
ਬਹੁਤ ਖੂਬ। ਸ਼ਬਦ ਦਰਿਆ ਹੈ ਤੇ ਰਸਮਾਂ ਪਿਆਲੇ, ਵਾਹ। ਅੱਛਾ, ਇੱਕ ਹੋਰ ਸ਼ਬਦ ਆਇਆ ਸੀ, ਸੁਰਤ ਸ਼ਬਦ ਯੋਗ।
ਇਹ ਕੀ ਆ? ਹਾਂਜੀ, ਸੁਰਤ ਸ਼ਬਦ ਯੋਗ ਇੱਕ ਖਾਸ ਮੈਡੀਟੇਸ਼ਨ ਦੀ ਤਕਨੀਕ ਹੈ ਜਿਹੜੀ ਜ਼ਿਆਦਾਤਰ ਸੰਤ ਮਤ ਨਾਲ ਜੁੜੀ ਹੋਈ ਹੈ। ਇਹਦੇ 'ਚ ਅਭਿਆਸੀ ਆਪਣੀ ਸੁਰਤ, ਯਾਨੀ ਆਪਣੀ ਚੇਤਨਾ, ਆਪਣਾ ਧਿਆਨ ਅੰਦਰ ਨੂੰ ਮੋੜਦੇ ਨੇ ਤਾਂ ਕਿ ਉਹ ਅੰਦਰ ਵੱਜ ਰਹੇ ਸ਼ਬਦ ਜਾਂ ਨਾਦ ਨੂੰ ਸੁਣ ਸਕਣ, ਜਿਸ ਨੂੰ ਕਈ ਵਾਰ ਰੂਹ ਦਾ ਸੰਗੀਤ ਵੀ ਕਹਿ ਦਿੰਦੇ ਨੇ।
In the beginning, there was nothing. No light, no sound,
ਮੰਨਿਆ ਜਾਂਦਾ ਕਿ ਇਸ ਤਰ੍ਹਾਂ ਰੂਹ ਆਪਣੇ ਅਸਲੀ ਘਰ, ਆਪਣੇ ਸੋਮੇ ਨਾਲ ਵਾਪਸ ਜੁੜਦੀ ਹੈ।
ਠੀਕ ਹੈ, ਸਮਝ ਗਈ। ਤਾਂ ਭਾਰਤੀ ਪਰੰਪਰਾਵਾਂ 'ਚ ਸ਼ਬਦ ਦੇ ਬਹੁਤ ਡੂੰਘੇ ਮਾਇਨੇ ਨੇ। ਹੁਣ ਵਾਪਸ ਸ਼ਬਦ ਜ਼ੀਰੋ ਜ਼ੀਰੋ ਇੱਕ ਤੇ ਆਈਏ। ਉਹਨਾਂ ਦੇ ਹਿਸਾਬ ਨਾਲ ਰੱਬ ਸ਼ਬਦ ਕਿਵੇਂ ਹੈ? ਉਹ ਕਹਿੰਦੇ ਨੇ ਕੋਈ ਵਿਅਕਤੀ ਨਹੀਂ, ਪਰ ਮੌਜੂਦਗੀ, ਵਾਈਬ੍ਰੇਸ਼ਨ, ਸ਼ਾਂਤ ਬੁੱਧੀ, ਜਾਗਰੂਕਤਾ, ਇਹ ਸਭ ਸ਼ਬਦ ਹੈ। ਪਰ ਹੈ ਕੀ ਇਹ ਅਸਲ 'ਚ?
ਹਾਂ, ਉਹ ਇਸ ਨੂੰ ਬੜੇ ਕਾਵਿਕ ਤਰੀਕੇ ਨਾਲ ਦੱਸਦੇ ਨੇ। ਉਹ ਕਹਿੰਦੇ ਨੇ ਕਿ ਸ਼ਬਦ ਉਹ ਪਹਿਲੀ ਲਹਿਰ ਹੈ ਜੋ ਪੂਰਨ ਸ਼ਾਂਤੀ, ਪੂਰਨ ਖਲਾ ਚੋਂ ਉੱਠੀ। ਸ੍ਰਿਸ਼ਟੀ ਤੋਂ ਪਹਿਲਾਂ ਸਿਰਫ ਚੁੱਪ ਸੀ, ਫਿਰ ਉਸ ਚੁੱਪ ਚੋਂ ਇੱਕ ਕੰਪਨ ਪੈਦਾ ਹੋਇਆ, ਉਹੀ ਸ਼ਬਦ ਹੈ। ਇਹ ਸਿਰਫ ਕੋਈ ਆਵਾਜ਼ ਨਹੀਂ, ਇਹ ਹੋਂਦ ਦਾ, ਐਗਜ਼ਿਸਟੈਂਸ ਦਾ ਬਲੂਪ੍ਰਿੰਟ ਹੈ, ਜੀਵਨ ਦਾ ਬੇਸਿਕ ਤੱਤ। ਉਹ ਗੁਰਬਾਣੀ ਦੀ ਤੁਕ ਦਾ ਹਵਾਲਾ ਦਿੰਦੇ ਨੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਸੱਚ, ਇਹ ਸ਼ਬਦ ਹਮੇਸ਼ਾ ਤੋਂ ਹੈ, ਹੁਣ ਵੀ ਹੈ ਤੇ ਹਮੇਸ਼ਾ ਰਹੇਗਾ। ਇਹੀ ਮੁੱਢਲੀ ਵਾਈਬ੍ਰੇਸ਼ਨ ਹੈ ਜਿਹੜੀ ਫਿਰ ਵੱਖ-ਵੱਖ ਰੂਪ ਲੈਂਦੀ ਹੈ, ਤਾਰੇ, ਗ੍ਰਹਿ, ਜੀਵ ਜੰਤੂ, ਸਭ ਕੁਝ। ਇਸ ਨੂੰ ਰੋਸ਼ਨੀ ਦਾ ਬੀਜ, ਅਨੰਤ ਦੀ ਗੂੰਜ ਵੀ ਕਿਹਾ ਗਿਆ ਹੈ, ਜਿਹੜੀ ਹਰ ਐਟਮ ਚ ਗਾ ਰਹੀ ਹੈ।
ਤਾਂ ਜੇ ਇਹ ਮੁੱਢਲਾ ਕੰਪਨ ਹੈ, ਤਾਂ ਇਹ ਹਰ ਕਿਸੇ ਵਿੱਚ ਕਿਵੇਂ ਹੈ? ਕੀ ਸਾਡੇ ਰੋਜ਼ ਦੇ ਵਿਚਾਰ, ਸਾਡੀਆਂ ਗੱਲਾਂ, ਇਹ ਵੀ ਸ਼ਬਦ ਨੇ? ਫਿਰ ਤਾਂ ਨੈਗੇਟਿਵ ਵਿਚਾਰ ਵੀ ਰੱਬ ਹੋਏ? ਇੱਥੇ ਥੋੜੀ ਉਲਝਣ ਹੁੰਦੀ ਆ।
ਹਾਂ, ਇਹ ਵਧੀਆ ਸਵਾਲ ਆ। ਸਰੋਤ ਕਹਿੰਦੇ ਨੇ ਕਿ ਹਾਂ, ਅਸੀਂ ਇਸੇ ਸ਼ਬਦ ਦੇ ਬਣੇ ਹੋਏ ਹਾਂ। ਸਾਡੇ ਵਿਚਾਰ, ਸਾਡਾ ਸਾਹ, ਦਿਲ ਦੀ ਧੜਕਣ, ਸਭ ਉਸੇ ਮੂਲ ਸ਼ਬਦ ਦੇ ਵੱਖ-ਵੱਖ ਰੂਪ ਨੇ, ਗਤੀ 'ਚ ਸ਼ਬਦ। ਇਸ ਨਜ਼ਰੀਏ ਤੋਂ ਜਦੋਂ ਕੋਈ ਪਿਆਰ ਨਾਲ ਬੋਲਦਾ ਹੈ, ਉੱਥੇ ਸ਼ਬਦ ਯਾਨੀ ਰੱਬ ਪ੍ਰਗਟ ਹੋ ਰਿਹਾ ਹੈ। ਜਦੋਂ ਕੋਈ ਬਿਨਾਂ ਆਪਣੇ ਫਿਲਟਰ ਲਾਏ ਗਹਿਰਾਈ ਨਾਲ ਦੂਜੇ ਨੂੰ ਸੁਣਦਾ ਹੈ, ਉਹ ਸ਼ਬਦ ਯਾਨੀ ਰੱਬ ਨੂੰ ਸੁਣ ਰਿਹਾ ਹੈ। ਤੇ ਜਦੋਂ ਕੋਈ ਬਿਲਕੁਲ ਸ਼ਾਂਤ ਹੋ ਜਾਂਦਾ ਹੈ, ਵਿਚਾਰਾਂ ਤੋਂ ਪਰੇ, ਤਾਂ ਉਹ ਖੁਦ ਸ਼ਬਦ ਦੀ ਅਸਲੀ ਅਵਸਥਾ 'ਚ ਪਹੁੰਚ ਜਾਂਦਾ ਹੈ।
ਤੇ ਨੈਗੇਟਿਵ ਵਿਚਾਰਾਂ ਦਾ ਕੀ?
ਨੈਗੇਟਿਵ ਵਿਚਾਰਾਂ ਬਾਰੇ ਸ਼ਾਇਦ ਇਹ ਕਹਿ ਸਕਦੇ ਹਾਂ ਕਿ ਉਹ ਵੀ ਉਸੇ ਸ਼ਕਤੀ ਦੇ ਹੀ ਪ੍ਰਗਟਾਵੇ ਨੇ, ਪਰ ਵਿਗੜੇ ਹੋਏ ਰੂਪ 'ਚ।
Each universe is simply a different expression. Word is everything.
ਜਿਵੇਂ ਸਾਫ਼ ਪਾਣੀ ਗੰਦਾ ਹੋ ਸਕਦਾ, ਪਰ ਹੈ ਤਾਂ ਪਾਣੀ ਹੀ। ਅਸਲੀ ਗਿਆਨ ਉਦੋਂ ਹੁੰਦਾ ਜਦੋਂ ਅਸੀਂ ਇਹਨਾਂ ਸਾਰੇ ਰੂਪਾਂ ਪਿੱਛੇ ਛੁਪੇ ਅਸਲੀ ਸ਼ਬਦ ਨੂੰ ਪਛਾਣ ਲੈਂਦੇ ਹਾਂ।
ਇਸ ਦਾ ਮਤਲਬ ਕੋਈ ਵੀ ਸ਼ਬਦ ਤੋਂ ਵੱਖਰਾ ਨਹੀਂ, ਰੱਬ ਤੋਂ ਵੱਖਰਾ ਨਹੀਂ।
You are also word.
ਹਾਂਜੀ, ਸਿੱਟਾ ਤਾਂ ਇਹੀ ਨਿਕਲਦਾ।
I am word too.
ਇਹ ਹੋਲੋਗ੍ਰਾਮ ਵਾਂਗ ਆ, ਜਿਵੇਂ ਇੱਕ ਫੋਟੋ ਦੇ ਛੋਟੇ ਜਿਹੇ ਟੁਕੜੇ 'ਚ ਵੀ ਪੂਰੀ ਫੋਟੋ ਹੁੰਦੀ ਆ, ਉਵੇਂ ਹੀ ਹਰ ਜੀਵ 'ਚ, ਹਰ ਕਣ 'ਚ ਪੂਰਾ ਬ੍ਰਹਮੰਡ, ਪੂਰਾ ਸ਼ਬਦ ਮੌਜੂਦ ਆ।
Everything is word manifestation. The multiverse is word. Each universe is simply a different expression. He is everything.
ਇਸ ਲਈ ਆਪਣੇ ਆਪ ਨੂੰ ਜਾਣਨਾ ਹੀ ਰੱਬ ਨੂੰ, ਸ਼ਬਦ ਨੂੰ ਜਾਣਨਾ ਹੈ।
ਜੇ ਇਹ ਗੱਲ ਹੈ, ਫਿਰ ਆ ਜਿਹੜੀਆਂ ਸਾਡੀਆਂ ਪਹਿਚਾਣਾਂ ਨੇ, ਮੇਰੀ ਭਾਸ਼ਾ, ਮੇਰਾ ਜਨਮ ਸਥਾਨ, ਧਰਮ, ਇਹਨਾਂ ਦਾ ਕੀ ਮਹੱਤਵ ਰਹਿ ਗਿਆ?
Is me.
ਹਾਂ, ਇਹ ਬਹੁਤ ਇੰਟਰਸਟਿੰਗ ਪੁਆਇੰਟ ਹੈ ਤੇ ਸਰੋਤ ਇਸ ਬਾਰੇ ਗੱਲ ਕਰਦੇ ਨੇ। ਉਹ ਕਹਿੰਦੇ ਨੇ ਕਿ ਸ਼ਬਦ ਨੇ ਇੱਕ ਬੇਅੰਤ ਸਮੁੰਦਰ ਮੰਨ ਲਓ ਤੇ ਭਾਸ਼ਾਵਾਂ, ਪੰਜਾਬੀ, ਅੰਗਰੇਜ਼ੀ, ਕੋਈ ਵੀ, ਉਹ ਸਮੁੰਦਰ ਦੀਆਂ ਲਹਿਰਾਂ ਵਰਗੀਆਂ ਨੇ। ਸਾਡਾ ਜਨਮ ਸਥਾਨ ਲੁਧਿਆਣਾ, ਲੰਡਨ, ਕਿਤੇ ਵੀ, ਉਹ ਸਿਰਫ ਇੱਕ ਕਿਨਾਰਾ ਹੈ ਜਿੱਥੇ ਸਾਡੀ ਲਹਿਰ ਉੱਠੀ, ਪਰ ਲਹਿਰ ਹੈ ਤਾਂ ਪਾਣੀ ਹੀ ਹੈ ਨਾ। ਪਾਣੀ ਤਾਂ ਪਾਣੀ ਹੀ ਰਹਿੰਦਾ, ਭਾਵੇਂ ਲਹਿਰ ਕਿਤੇ ਵੀ ਉੱਠੇ।
ਅੱਛਾ।
ਇਸੇ ਤਰ੍ਹਾਂ ਸ਼ਬਦ ਉਹ ਮੂਲ ਕੰਪਨ ਹੈ ਜਿਸ ਤੋਂ ਸਾਰੀਆਂ ਬੋਲੀਆਂ ਨਿਕਲਦੀਆਂ। ਕਿਸੇ ਵੀ ਭਾਸ਼ਾ 'ਚ ਪਿਆਰ ਦਾ ਲਫ਼ਜ਼ ਬਣਨ ਤੋਂ ਪਹਿਲਾਂ ਪਿਆਰ ਦਾ ਅਹਿਸਾਸ, ਉਹਦਾ ਕੰਪਨ ਮੌਜੂਦ ਸੀ। ਉਹ ਕੰਪਨ ਹੀ ਅਸਲੀ ਸ਼ਬਦ ਹੈ। ਵੱਖ-ਵੱਖ ਭਾਸ਼ਾਵਾਂ ਦੇ ਸ਼ਬਦ ਤਾਂ ਸਿਰਫ ਉਸ ਇੱਕ ਕੰਪਨ ਨੂੰ ਆਪੋ ਆਪਣੇ ਤਰੀਕੇ ਨਾਲ ਨਾਮ ਦੇਣ ਦੀ ਕੋਸ਼ਿਸ਼ ਨੇ। ਇੱਕ ਹੋਰ ਗੱਲ ਉਹ ਕਹਿੰਦੇ ਨੇ, ਸਾਡੇ ਸਰੀਰ ਦਾ ਤਾਂ ਜਨਮ ਸਥਾਨ ਹੁੰਦਾ, ਉਹਦੇ ਕੋਆਰਡੀਨੇਟਸ ਹੁੰਦੇ ਨੇ, ਪਰ ਕੀ ਸਾਡੀ ਚੇਤਨਾ ਦਾ ਕੋਈ ਐਡਰੈਸ ਹੁੰਦਾ ਹੈ? ਸਾਡੇ ਮਨ ਦੀ ਭਾਸ਼ਾ ਹੁੰਦੀ ਹੈ, ਪਰ ਜਿਹੜੀ ਸ਼ੁੱਧ ਜਾਗਰੂਕਤਾ ਹੈ, ਕੀ ਉਹਦੀ ਕੋਈ ਭਾਸ਼ਾ ਹੁੰਦੀ ਹੈ?
ਹੂੰ।
ਇਸ ਲਈ ਇਸ ਫਲਸਫੇ ਮੁਤਾਬਿਕ ਸਾਡੀ ਅਸਲੀ ਪਹਿਚਾਨ ਉਹ ਭਾਸ਼ਾ ਨਹੀਂ ਜੋ ਅਸੀਂ ਬੋਲਦੇ ਹਾਂ, ਜਾਂ ਉਹ ਸਰੀਰ ਨਹੀਂ ਜਿਹੜਾ ਕਿਸੇ ਥਾਂ ਜੰਮਿਆ। ਅਸਲੀ ਪਹਿਚਾਨ ਉਹ ਚੇਤਨਾ, ਉਹ ਹੋਂਦ ਹੈ ਜੋ ਇਹਦੇ ਅੰਦਰ ਵਸਦੀ ਹੈ, ਤੇ ਉਹ ਚੇਤਨਾ ਹੀ ਸ਼ਬਦ ਹੈ। ਉਹੀ ਸ਼ਬਦ ਉਹਨਾਂ ਦੇ ਹਿਸਾਬ ਨਾਲ ਅਫਰੀਕਾ ਦੇ ਬੱਚੇ 'ਚ ਸਾਹ ਲੈ ਰਿਹਾ ਤੇ ਗ੍ਰੀਸ ਦੇ ਫਿਲਾਸਫਰ 'ਚ ਸੋਚ ਰਿਹਾ ਸੀ।
ਤਾਂ ਫਿਰ ਐਂਡ 'ਚ ਕੀ ਕਹਿੰਦੇ ਨੇ, ਨਿਚੋੜ ਕੀ ਹੈ ਇਸ ਸਭ ਦਾ?
ਸਰੋਤ ਬੜਾ ਸਾਫ਼ ਲਿਖਦੇ ਨੇ, ਤੁਸੀਂ ਸ਼ਬਦ ਹੋ, ਮੈਂ ਸ਼ਬਦ ਹਾਂ, ਬਾਕੀ ਸਭ ਕੁਝ ਨਾਮ, ਥਾਂ, ਕੌਮ, ਧਰਮ, ਇਹ ਸਿਰਫ ਇੱਕ ਕਹਾਣੀ ਹੈ, ਇੱਕ ਪਹਿਚਾਣ ਹੈ ਜੋ ਉੱਪਰ ਪਹਿਨੀ ਹੋਈ ਹੈ। ਅਸੀਂ ਵੱਖ-ਵੱਖ ਮਖੌਟੇ ਪਾਈ ਇੱਕੋ ਹਕੀਕਤ ਹਾਂ, ਇੱਕ ਓਕਾਰ ਆ।
ਵਾਹ, ਇਹ ਤਾਂ ਸੱਚੀ ਸੋਚਣ ਲਾ ਦਿੰਦਾ ਹੈ। ਤਾਂ ਜੇ ਆਪਾਂ ਸਾਰੀ ਗੱਲ ਇਕੱਠੀ ਕਰੀਏ ਤਾਂ ਸ਼ਬਦ ਦਾ ਇੱਕ ਤਾਂ ਲਿਟਰਲ ਭਾਸ਼ਾਈ ਮਤਲਬ ਹੈ ਤੇ ਦੂਜਾ ਇਹ ਗਹਿਰਾ ਅਧਿਆਤਮਿਕ ਮਤਲਬ ਹੈ ਜੋ ਸ਼ਬਦ ਜ਼ੀਰੋ ਦਸ ਦੱਸ ਰਿਹਾ ਹੈ। ਇਹਨਾਂ ਦੋਹਾਂ 'ਚ ਫਰਕ ਨੂੰ ਕਿਵੇਂ ਸਮਝੀਏ?
ਹਾਂ ਜੀ, ਇਹ ਫਰਕ ਸਮਝਣਾ ਜ਼ਰੂਰੀ ਹੈ। ਦੇਖੋ, ਭਾਸ਼ਾ ਵਿਗਿਆਨ 'ਚ ਸ਼ਬਦ ਦਾ ਮਤਲਬ ਸਿੱਧਾ ਹੈ, ਭਾਸ਼ਾ ਦੀ ਸਭ ਤੋਂ ਛੋਟੀ ਯੂਨਿਟ ਜਿਸ ਦਾ ਕੋਈ ਮਤਲਬ ਹੋਵੇ। ਪਰ ਜਦੋਂ ਆਪਾਂ ਸਪਿਰਚੁਅਲ ਕੰਟੈਕਸਟ 'ਚ ਗੱਲ ਕਰਦੇ ਹਾਂ, ਖਾਸ ਕਰਕੇ ਸ਼ਬਦ ਦਸ ਦੇ ਹਿਸਾਬ ਨਾਲ, ਤਾਂ ਸ਼ਬਦ ਦਾ ਮਤਲਬ ਬਹੁਤ ਵੱਡਾ ਹੋ ਜਾਂਦਾ। ਇੱਥੇ ਸ਼ਬਦ ਸਿਰਫ ਇੱਕ ਲਫ਼ਜ਼ ਨਹੀਂ, ਇਹ ਤਾਂ ਹਕੀਕਤ ਦਾ, ਰਿਐਲਿਟੀ ਦਾ ਬੇਸਿਕ ਕੋਡ ਹੈ। ਇਹ ਉਹ ਚੀਜ਼ ਹੈ ਜਿਸ ਤੋਂ ਸਭ ਕੁਝ ਬਣਿਆ, ਵਿਚਾਰ, ਮੈਟਰ, ਐਨਰਜੀ, ਸਾਰਾ ਬ੍ਰਹਮਾਂਡ।
ਇਹਨੂੰ ਜਾਣਨਾ, ਇਹਦਾ ਅਨੁਭਵ ਕਰਨਾ ਹੀ Self Realization ਜਾਂ ਗਿਆਨ ਹੈ। ਇਹ ਫਲਸਫਾ ਓਮ, ਵਾਹਿਗੁਰੂ, ਅੱਲਾ, The Word, ਇਹਨਾਂ ਸਭ ਨੂੰ ਉਸੇ ਇੱਕ ਸ਼ਬਦ ਦੇ ਵੱਖ-ਵੱਖ ਨਾਮ ਮੰਨਦਾ ਹੈ।
ਤਾਂ ਫਿਰ ਅੱਜ ਦੀ ਆਪਣੀ ਗੱਲਬਾਤ ਤੋਂ ਬਾਅਦ ਆਪਾਂ ਸ਼ਬਦ ਜ਼ੀਰੋ ਦਸ ਦੇ ਇਸ ਨਜ਼ਰੀਏ ਨੂੰ ਥੋੜਾ ਬਹੁਤ ਸਮਝਣ ਦੀ ਕੋਸ਼ਿਸ਼ ਕੀਤੀ। ਮੇਨ ਆਈਡੀਆ ਇਹੀ ਹੈ ਕਿ ਸਭ ਕੁਝ ਇੱਕੋ ਬ੍ਰਹਮ ਚੀਜ਼ ਸ਼ਬਦ ਦਾ ਹੀ ਪ੍ਰਗਟਾਵਾ ਹੈ ਤੇ ਇਹਨੂੰ ਸਮਝਣ ਦਾ ਇੱਕ ਤਰੀਕਾ ਹੈ ਆਪਣੇ ਅੰਦਰ ਦੇਖਣਾ, ਖਾਸ ਕਰਕੇ ਆਪਣੇ ਵਿਚਾਰਾਂ ਨੂੰ ਬਿਨਾਂ ਜੱਜ ਕੀਤੇ ਦੇਖਣਾ। ਸੁਣਨ ਵਾਲਿਆਂ ਲਈ ਸ਼ਾਇਦ ਸਭ ਤੋਂ ਅਹਿਮ ਗੱਲ ਇਹੀ ਹੈ ਕਿ ਇਹ ਸੋਚ ਸਾਡੇ ਆਮ ਵਿਚਾਰਾਂ ਨੂੰ ਚੈਲੰਜ ਕਰਦੀ ਹੈ ਕਿ ਅਸੀਂ ਕੌਣ ਹਾਂ, ਇਹ ਦੁਨੀਆ ਕੀ ਹੈ। ਇਹ ਸਿਰਫ ਫਿਲਾਸਫਾ ਨਹੀਂ, ਇੱਕ ਪ੍ਰੈਕਟੀਕਲ ਤਰੀਕਾ ਵੀ ਦੱਸਦਾ ਹੈ ਵਿਚਾਰਾਂ ਨੂੰ ਦੇਖਣਾ, ਜਿਸ ਨਾਲ ਸ਼ਾਇਦ ਅਸੀਂ ਉਸ ਏਕਤਾ ਨੂੰ ਮਹਿਸੂਸ ਕਰ ਸਕੀਏ ਜਿਸ ਦੀ ਇਹ ਗੱਲ ਕਰਦਾ ਹੈ।
In the beginning, there was nothing. No light, no sound, no form.
ਬਿਲਕੁਲ। ਤੇ ਇਹ ਦੇਖਣਾ ਵੀ ਬੜਾ ਦਿਲਚਸਪ ਆ ਕਿ ਅ, ਕਿਵੇਂ ਇਹ ਨਜ਼ਰੀਆ ਪੁਰਾਣੇ ਸਪਿਰਿਚੁਅਲ ਗਿਆਨ ਨੂੰ